ਮਿੱਤਰੋ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਝੋਨੇ ਦੀ ਲਵਾਈ 11 ਜੂਨ ਕੀ ਕਰਤੀ, ਕਿਤੇ ਤੁਸੀਂ ਆਹ Pr 131 ਵਰਗੀਆਂ ਝੋਨੇ ਦੀਆਂ ਨਵੀਆਂ ਵੈਰਾਈਟੀਆਂ ਅਗੇਤੀ ਨਾ ਲਾ ਦਿਓ। ਜੇਕਰ ਇਹ ਵੈਰਾਈਟੀ ਅਗੇਤੀ ਲਾਤੀ ਨਾ, ਤਾਂ ਤੁਹਾਡੇ ਝਾੜ ਬਹੁਤ ਜ਼ਿਆਦਾ ਘਟ ਜਾਵੇਗਾ, ਕਿਉਂਕਿ ਦੋਸਤੋ ਫਿਰ ਇਸ ਦਾ ਨਸਾਰਾ ਹੋਵੇਗਾ ਗਰਮੀ ਦੇ ਵਿੱਚ। ਜਿੰਨੀ ਜ਼ਿਆਦਾ ਗਰਮੀ ਪਊਗੀ ਗੋਭ ਦੇ ਸਮੇਂ, ਜਦੋਂ ਆਪਣਾ ਝੋਨਾ ਨਿਸਾਰਾ ਕਰ ਰਿਹਾ ਹੁੰਦਾਗਾ, ਉਨੀ ਜ਼ਿਆਦਾ ਫੜਾ ਵਿੱਚ ਬਣਦਾ, ਜਿਹਨੂੰ ਆਪਾਂ ਫੋਕ ਕਹਿ ਦਿੰਦੇ ਆ। ਇਸ ਲਈ ਸਹੀ ਸਮੇਂ ਤੇ ਇਹ ਝੋਨੇ ਦੀ ਲਵਾਈ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕੋਈ ਵੀ ਝੋਨੇ ਦੀ ਵੈਰਾਈਟੀ ਆ, ਚਾਹੇ ਲੰਬੇ ਟਾਈਮ ਵਾਲੀ ਵੈਰਾਈਟੀਆਂ, ਚਾਹੇ ਘੱਟ ਟਾਈਮ ਵਾਲੀ ਵੈਰਾਈਟੀਆਂ, ਉਹ ਅਜਿਹੇ ਸਮੇਂ ਤੇ ਲਾਓ ਕਿ ਜਿਹੜਾ ਉਹਦਾ ਗੋਭ ਦਾ ਟਾਈਮ ਆ, ਨਸਾਰੇ ਦਾ ਟਾਈਮ ਆ, ਉਹ ਉਸ ਸਮੇਂ ਹੋਵੇ ਕਿ ਜਿਸ ਸਮੇਂ ਗਰਮੀ ਘੱਟ ਪਵੇ, ਤਾਂ ਉਸ ਦਾ ਜਿਹੜਾ ਝਾੜ ਆ ਉਹ ਬੰਪਰ ਲਿਆ ਜਾ ਸਕਦਾ। ਤਾਂ ਆਪਾਂ ਕੀ ਕਰਨਾ, ਜੇਕਰ ਤੁਸੀਂ 25 ਜੂਨ ਨੂੰ ਇਹ ਝੋਨਾ ਲਾਉਣਾ, 25, 26, 27 ਜੂਨ ਨੂੰ, ਤਾਂ ਲਗਭਗ ਆਪਣਾ ਕਿਸਾਨ ਵੀਰ ਆ ਜਿਹੜਾ 30 ਕੁ ਦਿਨਾਂ ਦੀ ਪਨੀਰੀ ਤਾਂ ਤਿਆਰ ਕਰ ਹੀ ਲੈਂਦਾ ਨਾ, ਹਰੇਕ ਕਿਸਾਨ ਵੀਰ ਕਰ ਲੈਂਦਾ। ਤਾਂ ਇਹ 25, 26 ਮਈ ਨੂੰ ਤੁਸੀਂ ਇਸ ਦੀ ਪਨੀਰੀ ਬੀਜ ਦੇਣੀ ਆ। ਜੇਕਰ ਮੈਂ ਆਪਣੀ ਗੱਲ ਕਰਾਂ, ਪਿਛਲੇ ਸਾਲ ਮੈਂ ਇਹ ਝੋਨਾ ਲਾਇਆ ਸੀ Pr 131, ਤਾਂ ਦੋਸਤੋ ਮੈਂ ਇਹ ਆਪਣੇ ਖੇਤਾਂ ਦੇ ਵਿੱਚ 1 ਤੇ 2 ਜੁਲਾਈ, ਯਾਨੀ ਕਿ 2 ਦਿਨਾਂ ਦੇ ਵਿੱਚ ਝੋਨਾ ਇਹ ਲਾਤਾ ਸੀਗਾ। 1 ਜੁਲਾਈ ਨੂੰ ਝੋਨਾ ਲਾਉਣਾ ਸਟਾਰਟ ਕੀਤਾ ਸੀ ਤਾਂ ਬਹੁਤ ਹੀ ਜ਼ਿਆਦਾ ਵਧੀਆ ਝਾੜ ਦਿੱਤਾ ਸੀਗਾ। ਨਾ ਤਾਂ ਚੱਲਣ 'ਚ ਕੋਈ ਦਿੱਕਤ ਆਈ ਆ, ਨਾਲ ਦੀ ਨਾਲ ਫਟਾਰਾ ਕਰ ਗਿਆ ਸੀ। ਆਪਣੇ ਚੈਨਲ 'ਤੇ ਵੀਡੀਓ ਹੈਗੀਆਂ ਹੀ ਆ, ਤੁਸੀਂ ਦੇਖ ਲਓ। ਨਾਲ ਦੀ ਨਾਲ ਐਂ ਲੱਗਦਾ ਸੀ ਯਾਰ ਆਹ ਤਾਂ ਕਮਾਲ ਹੀ ਹੋ ਗਈ, ਯੂਰੀਏ ਨੂੰ ਪਾਈਏ ਨਾ, ਇਹ ਤਾਂ ਆਪਣੇ ਆਪ ਹੀ ਫਟਾਰਾ ਕਰੀ ਜਾਂਦਾ ਗਾ। ਰਹਿੰਦਾ ਖੁੰਦਾ ਕੱਦ ਵੀ ਵਧੀਆ ਸੀਗਾ ਤੇ ਝਾੜ ਵਾਲੇ ਵੀ ਇਹਨੇ ਵੱਟ ਕੱਢਤੇ ਸੀਗੇ। ਤਾਂ ਦੋਸਤੋ ਪਰ ਮੈਂ ਇਸ ਵਾਰ ਤਾਂ ਇਹ ਝੋਨਾ ਨਹੀਂ ਲਾਉਂਦਾ, ਇਸ ਵਾਰ ਕੋਈ ਹੋਰ ਕੋਈ ਵੈਰਾਈਟੀ ਲਗਾਊਂਗਾ। ਪਰੰਤੂ ਜੇਕਰ ਤੁਸੀਂ ਵਾਕਈ ਚੰਗਾ ਝਾੜ ਲੈਣਾ ਚਾਹੁੰਦੇ ਹੋ ਤਾਂ ਇਸ ਦੀ ਲਵਾਈ ਆਪਾਂ 25 ਜੂਨ ਤੋਂ ਬਾਅਦ ਬਾਅਦ ਹੀ ਕਰਨੀ ਹੈ। 25 ਜੂਨ ਤੋਂ ਪਹਿਲਾਂ ਕਰੋਗੇ ਤਾਂ ਥੋੜ੍ਹਾ ਜਿਹਾ ਰਿਸਕ ਆ। ਹੁਣ ਰਿਸਕ ਕੀ ਹੈ ਕਿ ਇਹ ਘੱਟ ਸਮੇਂ ਦੇ ਵਿੱਚ ਪੱਕਣ ਵਾਲੀ ਵੈਰਾਈਟੀ ਆ। ਆਪਣੇ ਖੇਤਾਂ ਵਿੱਚ ਜਦੋਂ ਕੱਦੂ ਕਰਕੇ ਇਹ ਵੈਰਾਈਟੀ ਲਗਾਉਂਦੇ ਆ ਤਾਂ ਸਿਰਫ 110 ਦਿਨ ਲੈਂਦੀ ਆ। ਹੁਣ ਘੱਟ ਸਮੇਂ ਵਿੱਚ ਪੱਕਦੀ ਆ ਤਾਂ ਇਹਨੇ ਨਿਸਾਰਾ ਵੀ ਪਹਿਲਾਂ ਕਰਨਾ। ਜੇਕਰ ਉਸ ਸਮੇਂ ਗਰਮੀ ਪੈ ਗਈ ਨਿਸਾਰੇ ਸਮੇਂ ਤਾਂ ਫੋਕ ਜ਼ਿਆਦਾ ਵੱਧ ਜਾਣੀ ਆ, ਜਿਹਦੇ ਕਰਕੇ ਇਸ ਦਾ ਝਾੜ ਘੱਟ ਜਾਣਾ ਤੇ ਆਪਾਂ ਵੈਰਾਈਟੀ ਕਰ ਦੇਣੀ ਆ ਫੇਲ। ਤਾਂ ਕਰਕੇ ਇਸ ਨੂੰ ਦੋਸਤੋ ਓਨਾ ਕੁ ਲੇਟ ਲਾਇਆ ਜਾਵੇ ਕਿ ਦੂਜੀਆਂ ਵੈਰਾਈਟੀਆਂ ਨਾਲ ਹੀ ਨਿਸਾਰਾ ਕਰੇ, ਲੇਟ ਹੋਣ ਦੇ ਬਾਵਜੂਦ ਵੀ। ਕਿਉਂਕਿ ਜਿਵੇਂ ਆਪਾਂ ਪੂਸਾ 44 ਜਾਂ ਪੀਲਾ ਪੂਸਾ ਵਗੈਰਾ ਲਾਉਂਦੇ ਸੀ, ਉਹ ਤਾਂ ਟਾਈਮ ਬਹੁਤ ਜ਼ਿਆਦਾ ਲੈ ਕੇ ਜਾਂਦੀਆਂ ਸੀਗੀਆਂ, ਤਾਂ ਕਰਕੇ ਆਪਾਂ ਉਹਨਾਂ ਨੂੰ ਗੇਤਾ ਲਗਾਉਂਦੇ ਸੀਗੇ, ਪਰ ਤੂੰ ਨਿਸਾਰਾ ਤਾਂ ਉਹਨਾਂ ਦਾ ਲੇਟ ਹੁੰਦਾ ਸੀ ਨਾ। ਇਸ ਕਰਕੇ ਇਹਨਾਂ ਦੋਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਹੁਣ ਜਿਹੜਾ ਇਹ Pr 131 variety ਹੈ, ਨਾ ਤਾਂ ਇਹਨੂੰ ਬਹੁਤ ਜ਼ਿਆਦਾ ਸੰਘਣਾ ਲਵਾਉਣਾ, ਨਾ ਬਹੁਤ ਜ਼ਿਆਦਾ ਵਿਰਲਾ ਲਗਾਉਣਾ, ਹਿਸਾਬ ਸਿਰ ਦਾ ਲਵਾਉਣਾ ਵੀ ਠੀਕ ਠਾਕ ਦੂਰੀ ਹੋਵੇ, ਠੀਕ ਹੈ ਨਾ, ਵਿਚਕਾਰ ਜੇ ਰੱਖਣਾ ਆਪਾਂ, ਨਾ ਤਾਂ ਵਿਰਲਾ ਲਾਉਣਾ ਨਾ ਸੰਘਣਾ ਲਵਾਉਣਾ। ਹੁਣ ਦੋਸਤੋ ਇਹ ਨਾ ਤਾਂ ਬਹੁਤ ਜ਼ਿਆਦਾ ਘੱਟ ਸਮਾਂ ਲੈ ਕੇ ਜਾਂਦੀ ਹੈ, ਨਾ ਬਹੁਤ ਜ਼ਿਆਦਾ ਵੱਧ ਸਮਾਂ ਲੈ ਕੇ ਜਾਂਦੀ ਆ। ਵੈਰਾਈਟੀ ਵਧੀਆ, ਪਰੰਤੂ ਆਪਾਂ 25 ਜੂਨ ਤੋਂ ਬਾਅਦ ਕਿਉਂ ਕਹਿੰਦੇ ਆ? ਕਿਉਂਕਿ ਉਦੋਂ ਮੀਂਹ ਪੈਣੇ ਸਟਾਰਟ ਹੋ ਜਾਂਦੇ ਆ, ਤਾਂ ਕਰਕੇ ਚੱਲਦਾ ਵੀ ਵਧੀਆ, ਫੁਟਾਰਾ ਵੀ ਵਧੀਆ ਕਰੂਗਾ। ਤੇ ਜਦੋਂ ਫਟਾਰਾ ਵਧੀਆ ਹੋਵੇ, ਦੇਖਣ ਦੇ ਵਿੱਚ ਵਧੀਆ ਲੱਗੇ, ਤਾਂ ਆਪਣੇ ਕਿਸਾਨ ਦੇ ਮਨ ਦੇ ਵਿੱਚ ਨਾ ਲੱਡੂ ਫੁੱਟਣੇ ਸ਼ੁਰੂ ਹੋ ਜਾਂਦੇ, ਯਾਰ ਦਿੱਖ ਬਹੁਤ ਸੋਹਣੀ ਆ, ਝਾੜ ਬਹੁਤ ਵਧੀਆ ਹੋਊਗਾ। ਤਾਂ ਕਰਕੇ ਦੋਸਤੋ ਇਹਨਾਂ ਗੱਲਾਂ ਧਿਆਨ ਰੱਖੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।